ਕਦੇ ਕਲਾਕਾਰੀ ਛਡਾ ਕੇ ਗੁਰੂ ਸਾਹਿਬ ਨੇ ਜੇ ਮਰਦ ਬਣਨਾ ਤੇ ਕਲਾਕਾਰ ਬਣ ਕੇ ਨਹੀਂ, ਫਿਰ ਤੇ ਭਾਈ ਮਰਦਾਨਾ ਬਣ ਕੇ ਹੀ ਬਣਿਆ ਜਾ ਸਕਦਾ।
ਬਿਲਕੁਲ ਬਿਲਕੁਲ
ਕਲਾਕਾਰੀ ਕਦੀ ਕਿਰਦਾਰ ਨਹੀਂ ਹੁੰਦੀ, ਕਿਰਦਾਰ ਕਦੀ ਕਲਾਕਾਰੀ ਨਹੀਂ ਹੁੰਦਾ।
ਬਿਲਕੁਲ
ਤੇ ਉਹ ਕਿਰਦਾਰ ਕੁਸ਼ੀ ਜਿੰਨੀ ਪੰਜਾਬ ਦੇ ਨਚਾਰਾਂ ਨੇ ਕੀਤੀ ਆ, ਪੰਜਾਬ ਦੀ ਜਿੰਨੀ ਨੌਜਵਾਨੀ ਘੋਨ ਮੌਨ ਕੀਤੀ ਆ, ਮੁਗਲੀਆ ਸਲਤਨਤ ਜਿੰਨਾ ਚਿਰ ਨਾਚ ਗਾਉਣ ਤੋਂ ਬਚੀ ਰਹੀ, ਮੁਜਰਾ ਖਾਨਿਆਂ ਤੋਂ, ਉਹ ਤਕੜੀ ਰਹੀ।
ਬਿਲਕੁਲ।
ਜਦੋਂ ਮੁਜਰੇ ਖਾਨੇ ਸ਼ਬਾਬ ਕਬਾਬ ਚ ਡੁੱਬੀ ਤੇ ਮੁਗਲੀਆ ਸਲਤਨਤ ਭਸਮ ਹੋ ਗਈ। ਸਰਦਾਰਾਂ ਦੇ ਪੁੱਤਾਂ ਨੂੰ ਨਚਾਰਾਂ ਦੇ ਪੁੱਤ ਬਣਾਉਣ ਲਈ ਇਹ ਸ਼ੋਸ਼ੇਬਾਜ਼ੀ ਕੀਤੀ ਜਾਂਦੀ ਹੈ, ਜਿੱਥੋਂ ਸਾਡੇ ਨੌਜਵਾਨੀ ਨੂੰ ਬੜੇ ਸੁਚੇਤ ਹੋਣ ਦੀ ਜ਼ਰੂਰਤ ਹੈ ਵੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹਾਂ।
ਕੁਰਾਹੇ ਪਾਇਆ ਜਾਂਦਾ, ਬਿਲਕੁਲ ਬਿਲਕੁਲ।
ਠੀਕ ਹੈ, ਸਿੱਖੀ ਦੇ ਵਿੱਚ ਭੁੱਖ ਹੜਤਾਲ, ਭੁੱਖੇ ਰਹਿ ਕੇ ਮਰਨਾ ਹੈ ਨਹੀਂ, ਪਰ ਡੱਲੇਵਾਲ ਸਾਹਿਬ ਨੇ ਜੋ ਫੈਸਲਾ ਲੈ ਲਿਆ ਕਿ ਸਰਕਾਰ ਗੱਲ ਨਹੀਂ ਸੁਣਦੀ, ਕਿਉਂ ਨਾ ਹੋਵੇ ਸਰਕਾਰਾਂ ਦੇ ਸਿਰ ਚੜ੍ਹ ਕੇ ਮਰਿਆ ਜਾਏ।
ਹਾਂਜੀ। ਭਾਈ ਸਾਹਿਬ ਜੀ, ਕੁਛ ਲੋਕ ਕਹਿ ਰਹੇ ਨੇ ਵੀ ਅਸੀਂ ਆਪਣੇ ਛੱਤ 'ਤੇ ਫਸਲ ਬੀਜ ਲਾਂਗੇ, ਕਣਕ ਬੀਜ ਲਾਂਗੇ। ਕੋਈ ਕਹਿੰਦਾ ਮੈਂ 200 ਰੁਪਏ ਕਿੱਲੋ ਵੀ ਖਰੀਦ ਲਾਂਗਾ। ਇਹ ਕਿਸਾਨਾਂ ਨੇ ਕੰਮ ਹੀ ਫੜ ਲਿਆ, ਦੂਏ ਚੌਥੇ ਦਿਨ ਰਸਤੇ ਰੋਕ ਕੇ ਬਹਿ ਜਾਂਦੇ ਨੇ।
ਇਹ ਲੋਕ ਕੱਖ ਨਹੀਂ ਕਰ ਸਕਦੇ।
ਇਹਨਾਂ ਬਾਰੇ?
ਇਹ ਫਿਰ ਹੁਣ ਜੇ ਏਡੇ ਮਰਦ ਨੇ ਤੇ ਹੁਣ ਫਿਰ ਪਿਓ ਦੇ ਪੁੱਤ ਨੇ ਫਿਰ ਖਰੀਦਣ ਨਾ, ਕਿਸੇ ਜਾ ਕੇ ਮੰਡੀ 'ਚ ਨਾ ਜਾਣ, ਫਿਰ ਹੁਣ ਅਡਾਨੀਆਂ ਦੇ ਸਟੋਰ 'ਚ ਜਾਣ ਤੇ ਉਦੋਂ ਬਾਅਦ ਆਪਣੇ ਕੋਠੇ ਤੇ ਕਣਕ ਬੀਜ ਕੇ ਵਿਖਾਉਣ ਫਿਰ।
ਹਾਂ, ਬਿਲਕੁਲ ਬਿਲਕੁਲ। ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਤੇ ਸਵਾਗਤ ਹੈ ਜੀ। ਸੰਗਤ ਜੀ, ਫਤਿਹਗੜ੍ਹ ਸਾਹਿਬ ਅਸੀਂ ਪਹੁੰਚੇ ਸੀ ਤੇ ਇੱਥੇ ਪੰਥ ਪ੍ਰਸਿੱਧ ਸ਼ਖਸੀਅਤ, ਮਹਾਨ ਸ਼ਖਸੀਅਤ, ਸਦਭਾਵਨਾ ਦਲ ਦੇ ਮੁਖੀ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲਾ, ਜਿਨ੍ਹਾਂ ਦੇ ਅਚਨਚੇਤ ਹੀ ਸਾਨੂੰ ਦਰਸ਼ਨ ਹੋਏ, ਫਤਿਹ ਦੀ ਸਾਂਝ ਪਾਈ ਤੇ ਮਨ ਕੀਤਾ ਕਿ ਇਹਨਾਂ ਨਾਲ ਕੁਝ ਵਿਚਾਰਾਂ ਕਰ ਲਈਏ, ਕਿਉਂਕਿ ਬਹੁਤ ਅੱਜ ਕੱਲ੍ਹ ਸਮਾਂ ਜਿਹੜਾ ਚੱਲ ਰਿਹਾ, ਆਪ ਜੀ ਭਲੀ ਭਾਂਤ ਜਾਣਦੇ ਹੀ ਹੋ। ਸੋ ਬਾਕੀ ਆਪਾਂ ਭਾਈ ਸਾਹਿਬ ਤੋਂ, ਕਿਉਂਕਿ ਸਮਾਂ ਵੀ ਥੋੜ੍ਹਾ ਇਹਨਾਂ ਕੋਲ, ਇਹਨਾਂ ਤੋਂ ਜਾਣਕਾਰੀ ਲੈਣੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਸਮਾਂ ਸੰਘਰਸ਼ ਦਾ ਚੱਲ ਰਿਹਾ ਭਾਈ ਸਾਹਿਬ ਜੀ, ਕਿਸਾਨੀ ਮੋਰਚੇ ਨੂੰ ਲੈ ਕੇ ਵੀ ਸਮਾਂ ਜਿਹੜਾ ਤਤਪਰ ਚੱਲ ਰਿਹਾ। ਬਾਕੀ ਆਪ ਜੀ ਤਾਂ ਪਿਛਲੇ ਕਈ ਸਾਲਾਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਸਰੂਪਾਂ ਦਾ ਜਿਹੜਾ ਇਨਸਾਫ ਲੈਣ ਲਈ ਮੋਰਚਾ ਲਾਈ ਬੈਠੇ ਹੋ, ਤੇ ਕੀ ਕਹਿਣਾ ਚਾਹੋਗੇ ਸਾਡੀਆਂ ਸੰਗਤਾਂ ਨੂੰ, ਸਾਡੇ ਪੰਥ ਨੂੰ?
ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਸਾਹਿਬਜ਼ਾਦਿਆਂ ਦੇ ਪਾਵਨ ਸਥਾਨ ਜੋਤੀ ਸਰੂਪ ਸਾਹਿਬ ਵਿਖੇ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਖੜ੍ਹੇ ਹਾਂ ਤੇ ਅੱਜ ਸਾਡੀਆਂ ਸਮੱਸਿਆਵਾਂ ਸਮਾਜਿਕ ਨੇ, ਰਾਜਨੀਤਿਕ ਨੇ, ਆਰਥਿਕ ਨੇ ਜਾਂ ਧਾਰਮਿਕ ਨੇ।
ਬਿਲਕੁਲ
ਸਾਡੀ ਮਾਣ ਮਰਜ਼ਾਦਾ ਤਖਤ ਸਾਹਿਬਾਨਾਂ ਦੀ ਹੈ, ਜਥੇਦਾਰ ਸਾਹਿਬਾਨਾਂ ਦਾ ਅਦਬ ਹੈ, ਜਾਂ ਗੁਰੂ ਪੰਥ ਦਾ ਭਵਿੱਖ ਹੈ, ਜਾਂ ਸਾਡੇ ਬੰਦੀ ਸਿੰਘਾਂ ਦੀ ਗੱਲ ਹੈ, 328 ਪਾਵਨ ਸਰੂਪਾਂ ਦਾ ਇਨਸਾਫ, ਬੇਅਦਬੀ ਕਾਂਡ, ਹੋਰ ਜੋ ਕੁਝ ਵੀ ਅਸੀਂ ਕਿਸਾਨੀ ਸੰਘਰਸ਼ ਸਭ ਕਾਹੇ ਨੂੰ ਵੇਖਦੇ ਹਾਂ ਤੇ ਉਹਨਾਂ ਸਾਰਿਆਂ 'ਚ ਸਾਡਾ ਇੱਕ ਹੱਲ ਨਿਕਲਦਾ ਹੈ ਕਿ ਅਗਰ ਸਾਡਾ ਪੰਜਾਬ, ਪੰਜਾਬੀ, ਪੰਜਾਬੀਅਤ ਆਪਣਾ ਰੋਲ ਮਾਡਲ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਣਾ ਲੈਣ ਤੇ ਹੱਲ ਨਿਕਲਦਾ ਹੈ।
ਬਿਲਕੁਲ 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 ਜੀ,
ਦੂਸਰਾ, ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਨੇ, ਅੱਧ ਨੰਗੀਆਂ ਨੱਚਣ ਵਾਲੀਆਂ ਨੂੰ ਰੋਲ ਮਾਡਲ ਬਣਾਉਣ ਦੀ ਬਜਾਏ ਮਾਤਾ ਗੁਜਰ ਕੌਰ ਨੂੰ ਰੋਲ ਮਾਡਲ ਬਣਾ ਲੈਣ ਤੇ ਹੱਲ ਨਿਕਲਦਾ ਹੈ।
ਬਿਲਕੁਲ।
ਉਸ ਹੱਲ ਦੇ ਵਿੱਚੋਂ ਜਿੱਥੇ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਦੀ ਤਾਕਤ ਮਿਲੇਗੀ, ਉੱਥੇ ਭਵਿੱਖ ਲਈ ਬਾਬਾ ਬੰਦਾ ਸਿੰਘ ਬਹਾਦਰ ਵੀ ਮਿਲੇਗਾ। ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਉਦਮ ਸਦਕਾ ਮਿਸਲਾਂ ਤੇ ਫਿਰ ਉਹ ਸਰਕਾਰੀ ਖਾਲਸਾ ਤੇ ਦਰਬਾਰੀ ਖਾਲਸਾ ਵੀ ਹੋਂਦ ਚ ਆਉਂਦੇ ਆ, ਸਾਰਿਆਂ ਮਸਲਿਆਂ ਦਾ ਹੱਲ ਨਿਕਲਦਾ ਹੈ। ਇਸ ਲਈ ਸਾਹਿਬਜ਼ਾਦਿਆਂ ਦੀ ਪਾਵਨ ਧਰਤੀ ਤੇ ਨਤਮਸਤਕ ਹੋਣ ਆਏ ਹਾਂ ਤੇ ਉਹਨਾਂ ਨੂੰ ਯਾਦ ਕਰਕੇ ਅੱਜ ਸਮੁੱਚੇ ਪੰਜਾਬ ਵਾਸੀਆਂ ਨੂੰ, ਦੁਨੀਆ ਭਰ 'ਚ ਵਸਣ ਵਾਲੇ ਨਾਨਕ ਨਾਮ ਲੇਵਾ ਸਿੱਖਾਂ ਨੂੰ ਬੇਨਤੀ ਕਰਦਾ ਪੰਥ ਨੂੰ ਕਿ ਆਪਣਾ ਰੋਲ ਮਾਡਲ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਨੂੰ ਬਣਾਇਆ ਜਾਏ ਤੇ ਅਵਸ਼ ਸਾਡੇ ਆਉਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਨਿਤਰਨਗੇ।
ਰੋਲ ਮਾਡਲ ਦੀ ਆਪ ਜੀ ਗੱਲ ਕਰ ਰਹੇ ਹੋ, ਪਿਛਲੇ ਦਿਨੀ Diljit Dosanjh ਨੂੰ ਲੈ ਕੇ ਵੀ ਬੜੇ ਉਹਦੇ ਗਾਣਿਆਂ ਦੇ ਅਖਾੜੇ ਵੀ ਲੱਗੇ ਤੇ ਉਹ ਨਰਿੰਦਰ ਮੋਦੀ ਨੂੰ ਵੀ ਮਿਲ ਕੇ ਆਇਆ, ਤੇ ਉਹਨੂੰ ਲੈ ਕੇ ਵੀ ਸੰਗਤਾਂ ਦੇ ਵਿੱਚ ਲੋਕਾਂ ਦੇ ਕਈ ਤਰ੍ਹਾਂ ਦੇ ਵਿਚਾਰ ਨੇ। ਕਈ ਕਹਿ ਰਹੇ ਨੇ ਵੀ ਬੜੀ ਪੱਗ ਦੀ ਸ਼ਾਨ ਵਧਾਤੀ ਮੋਦੀ ਨੂੰ ਮਿਲ ਕੇ Diljit Dosanjh ਨੇ। ਤੁਹਾਨੂੰ ਕੀ ਲੱਗਦਾ ਵੀ ਜੇ ਉੱਥੇ ਤੱਕ ਉਹਦੀ ਪਹੁੰਚ ਹੋਈ ਹੈ, ਪੰਜਾਬ ਦੇ ਹੱਕਾਂ ਦੀ ਗੱਲ ਅਕਸਰ ਕਰਦਾ ਰਿਹਾ ਆਪਣੇ ਗੀਤਾਂ ਦੇ ਵਿੱਚ ਵੀ, ਹੁਣ ਵੀ ਸਟੇਜਾਂ ਤੋਂ ਵੀ ਕਹਿੰਦਾ ਚੀਕ ਚੀਕ ਕੇ ਨਾ ਵੀ ਮੈਂ ਪੰਜਾਬ ਆ ਗਿਆ, ਪੰਜਾਬ ਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਨਾਂ ਚੀਜ਼ਾਂ ਤੋਂ ਮੈਂ ਫਿਰ ਉੱਥੇ ਹੀ ਆ ਜਾਂਦਾ ਹਾਂ। ਕਦੇ ਕਲਾਕਾਰੀ ਛਡਾ ਕੇ ਗੁਰੂ ਸਾਹਿਬ ਨੇ ਜੇ ਮਰਦ ਬਣਨਾ ਤੇ ਕਲਾਕਾਰ ਬਣ ਕੇ ਨਹੀਂ, ਫਿਰ ਤੇ ਭਾਈ ਮਰਦਾਨਾ ਬਣ ਕੇ ਹੀ ਬਣਿਆ ਜਾ ਸਕਦਾ।
ਬਿਲਕੁਲ ਬਿਲਕੁਲ
ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਬਿਲਕੁਲ
ਆਖਿਆ ਮਰਦਾਨਿਆਂ, ਜੇ ਤੂੰ ਮਰਦਾਂ ਦੀ ਬਾਤ ਪਾਉਣੀ ਹੈ ਤੇ ਫਿਰ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਸ਼ਬਦ ਸੁਰਤ ਦੀ ਸਾਂਝ ਪਾ, ਜਿਹੜੀ ਰਬਾਬ ਤੇਰੀ ਟਕੇ ਟਕੇ ਦੇ ਬੰਦਿਆਂ ਅੱਗੇ ਵੱਜਦੀ ਫਿਰਦੀ ਹੈ, ਉਹ ਕੇਵਲ ਪਰਮੇਸ਼ਰ ਲਈ ਵੱਜੇ ਤੇ ਤੂੰ ਉਹ ਮਰਦ ਹੋਏਗਾ ਕਿ ਤੂੰ ਦੁਨੀਆ ਜਿੱਤ ਲਏਗਾ।
ਬਿਲਕੁਲ
ਫਿਰ ਜੇ ਕਿਧਰੇ ਨੱਥਾ ਤੇ ਭਾਈ ਅਬਦੁੱਲਾ ਜੀ, ਗੁਰੂ ਸਾਹਿਬ ਉਹਨਾਂ ਢਾਡੀਆਂ ਨੂੰ ਲਿਆ ਕੇ ਕਲਾਕਾਰੀ ਛਡਵਾ ਕੇ ਉਹਨਾਂ ਨੂੰ ਹੀਰ ਰਾਂਝਿਆਂ ਦੇ ਕਿੱਸੇ ਗਾਉਣ ਦੀ ਬਜਾਏ ਸੂਰਮਿਆਂ ਯੋਧਿਆਂ ਦੀਆਂ ਵਾਰਾਂ ਗਾਉਣ ਤੇ ਸੁਣਾਉਣ ਦੀ ਡਿਊਟੀ ਲਾਈ, ਤੇ ਉਹ ਇੱਕ ਬੜਾ ਵੱਡਾ ਫੇਰ ਬਦਲ ਹੋਇਆ।
ਬਿਲਕੁਲ
ਤੇ ਬਾਬਾ ਜੱਸਾ ਸਿੰਘ ਆਹਲੂਵਾਲੀਏ ਜਿਹੜੇ ਨੇ ਖੁਦ ਕੀਰਤਨੀਏ ਸਨ, 19 ਰਾਗਾਂ 'ਚੋਂ ਗੁਲਦਸਤੇ ਗਾਉਣ ਵਾਲੇ ਹਨਾ।
ਬਿਲਕੁਲ
ਤੇ ਇਸ ਲਈ ਜੇ ਇੱਥੇ ਕਲਾਕਾਰੀ ਕਦੀ ਕਿਰਦਾਰ ਨਹੀਂ ਹੁੰਦੀ, ਕਿਰਦਾਰ ਕਦੀ ਕਲਾਕਾਰੀ ਨਹੀਂ ਹੁੰਦਾ।
ਬਿਲਕੁਲ
ਤੇ ਉਹ ਕਿਰਦਾਰ ਕੁਸ਼ੀ ਜਿੰਨੀ ਪੰਜਾਬ ਦੇ ਨਚਾਰਾਂ ਨੇ ਕੀਤੀ ਆ, ਪੰਜਾਬ ਦੀ ਜਿੰਨੀ ਨੌਜਵਾਨੀ ਘੋਨ ਮੋਨ ਕੀਤੀ ਆ,
ਬਿਲਕੁਲ ਬਿਲਕੁਲ। ਦੇਖੋ, ਦਸਤਾਰ ਵੀ ਬੰਨ ਲੈਣੀ ਤੇ ਕੰਨਾਂ 'ਚ ਮੁੰਦਰਾਂ ਵੀ ਪਾ ਲਈਆਂ ਉਹਨਾਂ ਨੇ।
ਉਹਨਾਂ ਦੇ ਨਾਮ ਨਾਲੋਂ ਸਿੰਘ ਤੇ ਕੌਰ ਹਟਵਾਇਆ ਇਹਨਾਂ ਲੋਕਾਂ ਨੇ, ਤੇ ਫਿਰ ਸਿਰ ਮੂੰਹ ਮਨਵਾਉਣ ਲਈ ਪ੍ਰੇਰਨਾ ਦਿੱਤੀ ਇਹਨਾਂ ਲੋਕਾਂ ਨੇ, ਨਸ਼ਿਆਂ ਨੂੰ ਪ੍ਰਮੋਟ ਕੀਤਾ ਇਹਨਾਂ ਨੇ।
ਬਿਲਕੁਲ ਬਿਲਕੁਲ
ਤੇ ਆਹ ਜਿਹੜੇ ਅੱਜ ਬਲਾਤਕਾਰ ਹੋ ਰਹੇ ਆ, ਤਲਾਕ ਹੋ ਰਹੇ ਆ, ਇਹ ਉਹੀ ਗੰਦੇ ਗੀਤਾਂ ਦੀ ਦੇਣ ਆ।
ਬਿਲਕੁਲ
ਤੇ ਇਹਨਾਂ ਸਾਰੀਆਂ ਬਿਮਾਰੀਆਂ ਦਾ ਹੱਲ ਇਹ ਸਿੱਖਾਂ ਵਾਸਤੇ ਇਹ ਕੋਈ ਸੱਭਿਆਚਾਰ ਨਹੀਂ, ਇਹਨੂੰ ਕੰਜਰਪੁਣਾ ਬਜ਼ੁਰਗ ਕਹਿੰਦੇ ਹੁੰਦੇ ਸਨ।
ਬਿਲਕੁਲ ਬਿਲਕੁਲ।
ਤੇ ਉਹ ਸਾਡੇ ਉਹ ਪੁਰਾਣੇ, ਉਹ ਗੱਲ ਤਾਂ ਹੋਰ ਤਰ੍ਹਾਂ ਦੀ ਹੈ, ਪਰ ਮੈਂ ਤੁਹਾਡੇ ਨਾਲ ਕਰਦਾ ਵੀ ਬਜ਼ੁਰਗ ਉਹਨੂੰ ਫੜ ਫੁੜ ਕੇ ਲੈ ਗਏ, ਸਾਡੇ ਦਾਦਾ ਜੀ ਚੜ੍ਹਾਈ ਕਰ ਗਏ ਪੁਰਾਣੇ।
ਅੱਛਾ ਜੀ।
ਉਹ ਗੱਲ ਸੁਣਾਉਂਦੇ ਹੁੰਦੇ ਸੀਗੇ ਵੀ ਕਹਿੰਦੇ ਵੀ ਉਹ ਫੜ ਫੁੜ ਕੇ ਲੈ ਗਏ ਵੀ ਤੈਨੂੰ ਗਾਉਣ ਵਾਲੀ ਸੁਣਾਉਣੀ।
ਅੱਛਾ।
ਉਹ ਬਜ਼ੁਰਗ ਨੇ ਵੇਖਿਆ ਵੀ ਗਾਉਣ ਵਾਲੀ ਲੱਗੀ ਆ, ਅੱਧ ਨੰਗੇ ਕੱਪੜੇ ਤੇ ਘਟੀਆ ਜੇ ਨਾਚ ਹੋ ਰਹੇ ਆ।
ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ।
ਤੇ ਉਹ ਬਜ਼ੁਰਗ ਆਸਰਾ ਜਿਹਾ ਕਰਕੇ ਤੇ ਇਕੱਲੇ ਇਕੱਲੇ ਨੂੰ ਬੁਲਾਉਂਦਾ ਹੈ, ਤੁਸੀਂ ਕੌਣ, ਤੁਸੀਂ ਕੌਣ, ਤੁਸੀਂ ਕੌਣ, ਤੁਹਾਡਾ ਪਿੰਡ ਕਿਹੜਾ, ਤੁਹਾਡਾ ਪਿੰਡ ਕਿਹੜਾ?
ਜੁੜੇ ਰਹੋ Khalsa Prachar Mission YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਹਿੰਦੇ ਬਜ਼ੁਰਗਾ ਇਹ ਤੂੰ ਕਿਉਂ ਪੁੱਛਿਆ? ਕਹਿੰਦਾ ਮੈਂ ਸੋਚਦਾ ਹਾਂ ਵੀ ਇਹ ਕੰਜਰਪੁਣਾ ਕਰਨ ਵਾਲੇ ਇੱਕੇ ਪਿੰਡ ਚੋਂ ਇੰਨੇ ਨਹੀਂ ਇਕੱਠੇ ਹੋ ਸਕਦੇ ਜਿੰਨੇ ਖੋਏ ਹੋਏ ਆ।
ਜੋ ਬਿਲਕੁਲ।
ਉਹ ਬਜ਼ੁਰਗ ਦਾ ਕਹਿਣਾ ਸੀਗਾ। ਤਾਂ ਸਾਡੇ ਬਜ਼ੁਰਗ ਜਿਹੜੇ ਸੀ, ਇੱਥੋਂ ਤੱਕ ਕਿ ਮੁਗਲੀਆ ਸਲਤਨਤ ਜਿੰਨਾ ਚਿਰ ਨਾਚ ਗਾਉਣ ਤੋਂ ਬਚੀ ਰਹੀ, ਮੁਜਰਾ ਖਾਨਿਆਂ ਤੋਂ, ਉਹ ਤਕੜੀ ਰਹੀ।
ਹੂੰ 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 ਹੂੰ
ਜਦੋਂ ਮੁਜਰੇ ਖਾਨੇ ਸ਼ਬਾਬ ਕਬਾਬ ਚ ਡੁੱਬੀ ਤੇ ਮੁਗਲੀਆ ਸਲਤਨਤ ਭਸਮ ਹੋ ਗਈ।
ਬਿਲਕੁਲ। ਹਾਂਜੀ
ਉਹ ਐਵੇਂ ਨਹੀਂ ਸੀ, ਉਹ ਔਰੰਗਜ਼ੇਬ ਨੇ ਉਹ ਜਿਹੜਾ ਸੰਗੀਤ ਤੇ ਪਾਬੰਦੀ ਲਾਈ ਸੀਗੀ, ਉਹ ਇਬਾਦਤ ਤੇ ਨਹੀਂ ਸੀ ਲਾਈ,
ਹਾਂਜੀ।
ਉਹਨੇ ਆ
ਲੱਚਰਪੁਣੇ ਤੇ ਲੱਗ।
ਨੱਚਣ ਪੁਣੇ ਤੇ ਲਾਈ ਸੀ। ਨਚਾਰ ਤੇ ਸਰਦਾਰ ਆਪਣੇ ਆਪ ਵਿੱਚ ਇੱਕ ਵੱਖਰੀ ਚੀਜ਼ ਹੈ। ਇਸ ਲਈ ਅੱਜ ਉਹ ਸਰਦਾਰਾਂ ਦੇ ਪੁੱਤਾਂ ਨੂੰ ਨਚਾਰਾਂ ਦੇ ਪੁੱਤ ਬਣਾਉਣ ਲਈ ਇਹ ਸ਼ੋਸ਼ੇਬਾਜ਼ੀ ਕੀਤੀ ਜਾਂਦੀ ਹੈ, ਜਿੱਥੋਂ ਸਾਡੇ ਨੌਜਵਾਨੀ ਨੂੰ ਬੜੇ ਸੁਚੇਤ ਹੋਣ ਦੀ ਜ਼ਰੂਰਤ।
ਬਿਲਕੁਲ ਬਿਲਕੁਲ। ਕੁਰਾਹੇ ਪਾਇਆ ਜਾ ਰਿਹਾ, ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ। ਭਾਈ ਸਾਹਿਬ, ਅਖੀਰ ਤੇ ਜਾਣਨਾ ਚਾਹਾਂਗੇ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਨੂੰ ਆਪ ਜੀ ਮਿਲਦੇ ਰਹਿੰਦੇ ਹੋ, ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਹੁਣ ਉਹਨਾਂ ਦੇ ਹਾਲਾਤ ਤਾਜ਼ਾ ਸਿਹਤ ਦੇ ਕੀ ਨੇ ਤੇ ਅੱਗੋਂ ਰਣਨੀਤੀ ਕਿੱਦਾਂ ਦੀ ਹੈ?
ਸਿਹਤ ਵੇਹਨੇ ਹੋ ਤਾਂ ਹੱਡੀਆਂ ਦੀ ਮੁੱਠ ਹੈ, ਹੌਸਲਾ ਵੇਹਨੇ ਹੋ ਤੇ ਉਹ ਮਿਸਲ ਡੱਲੇ ਵਾਲੀ ਆ। ਜਿਵੇਂ ਕਾਹਨ ਸਿੰਘ ਨਾਭਾ ਜੀ ਕਹਿੰਦੇ ਵੀ 12 ਮਿਸਲਾਂ ਸਿੱਖਾਂ ਦੀਆਂ ਹੋਈਆਂ, ਉਹਨਾਂ ਦੇ ਵਿੱਚ ਇੱਕ ਮਿਸਲ ਡੱਲੇ ਵਾਲੀ ਆ ਸੀ, ਤੇ ਇਹ ਡੱਲੇਵਾਲ ਨੇ, ਤੇ ਹੋ ਸਕਦਾ ਹੈ ਕਿ ਉਸ ਮਿਸਲ ਨੂੰ ਦੁਬਾਰਾ ਇਹ ਸਾਹਮਣੇ ਲੈ ਕੇ ਆਉਣ ਵਾਲਾ ਇਹ ਪਰਿਵਾਰ ਹੋਵੇ ਵੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਆ।
ਹਾਂਜੀ। ਹੂੰ
ਠੀਕ ਹੈ, ਸਿੱਖੀ ਦੇ ਵਿੱਚ ਭੁੱਖ ਹੜਤਾਲ, ਭੁੱਖੇ ਰਹਿ ਕੇ ਮਰਨਾ ਹੈ ਨਹੀਂ, ਪਰ ਡੱਲੇਵਾਲ ਸਾਹਿਬ ਨੇ ਜੋ ਫੈਸਲਾ ਲੈ ਲਿਆ ਕਿ ਸਰਕਾਰ ਗੱਲ ਨਹੀਂ ਸੁਣਦੀ, ਕਿਉਂ ਨਾ ਹੋਵੇ ਸਰਕਾਰਾਂ ਦੇ ਸਿਰ ਚੜ੍ਹ ਕੇ ਮਰਿਆ ਜਾਏ ਲੋਕਾਂ ਦੀ ਖਾਤਰ। ਔਰ ਇਹ ਲੜਾਈ ਜਿਹੜੀ ਹੈ ਦੁਕਾਨਦਾਰਾਂ ਦੀ ਹੈ, ਵਪਾਰੀਆਂ ਦੀ ਹੈ, ਕਿਸਾਨਾਂ ਦੀ ਹੈ, ਲੋਕਾਂ ਦੀ ਹੈ, ਨਾ ਕਿ ਪੰਜਾਬ ਜਾਂ ਪੰਜਾਬ ਦੇ ਕਿਸਾਨਾਂ ਦੀ। ਇਹ ਦੇਸ਼ ਭਰ ਦੀ ਲੜਾਈ ਹੈ।
ਭਾਈ ਸਾਹਿਬ ਜੀ, ਕੁਝ ਲੋਕ ਕਹਿ ਰਹੇ ਨੇ ਵੀ ਅਸੀਂ ਆਪਣੇ ਛੱਤ 'ਤੇ ਫਸਲ ਬੀਜ ਲਾਂਗੇ, ਕਣਕ ਬੀਜ ਲਾਂਗੇ। ਕੋਈ ਕਹਿੰਦਾ ਮੈਂ 200 ਰੁਪਏ ਕਿੱਲੋ ਵੀ ਖਰੀਦ ਲਾਂਗਾ। ਇਹ ਕਿਸਾਨਾਂ ਨੇ ਕੰਮ ਹੀ ਫੜ ਲਿਆ, ਦੂਏ ਚੌਥੇ ਦਿਨ ਰਸਤੇ ਰੋਕ ਕੇ ਬਹਿ ਜਾਂਦੇ ਨੇ।
ਇਹ ਲੋਕ ਕੱਖ ਨਹੀਂ ਕਰ ਸਕਦੇ।
ਇਹਨਾਂ ਬਾਰੇ?
ਇਹ ਲੋਕ ਸਿਰਫ ਤੇ ਸਿਰਫ 30 ਦਸੰਬਰ ਦੇ ਬੰਦ ਸੱਦੇ ਨੂੰ ਸਰਕਾਰਾਂ ਦੇ ਕਹਿਣ ਤੇ ਇੱਕ ਰੌਲਾ ਪਾਉਣ ਆਏ ਸੀ ਕਿ ਇਹਨੂੰ ਲੋਕ ਸ਼ਾਇਦ ਹੁੰਗਾਰਾ ਨਹੀਂ ਦੇਣਗੇ, ਪਰ ਪੰਜਾਬ ਦੇ ਵਪਾਰੀਆਂ ਨੇ, ਪੰਜਾਬ ਦੇ ਦੁਕਾਨਦਾਰਾਂ ਨੇ, ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਟੀਚਰ ਸੀ, ਮੁਲਾਜ਼ਮ ਸੀ, ਹਰੇਕ ਵਰਗ ਨੇ, ਧਾਰਮਿਕ ਸੀ, ਸਮਾਜਿਕ ਸੀ, ਰਾਜਨੀਤਿਕ ਸੀ, ਕਿਸੇ ਕਿਸਮ ਦੇ ਸਨ, ਉਸ ਦਿਨ ਸਾਰੇ ਲੋਕਾਂ ਨੇ ਉਹਨਾਂ ਕਿਸਾਨਾਂ ਲਈ ਹਾ ਦਾ ਨਾਅਰਾ ਮਾਰਿਆ।
ਬਿਲਕੁਲ।
ਇਹ ਲੋਕ ਜਿਹੜੇ ਸੀਗੇ, ਇਹਨਾਂ ਬਥੇਰਾ ਖੱਲਰ ਪਾਉਣ ਦੀ ਕੋਸ਼ਿਸ਼ ਕੀਤੀ ਆ ਵੀ ਐਡਾ ਵੱਡਾ ਹੰਗਾਰਾ, ਪਰ ਇਹ ਤੇ ਫਿਰ ਹੁਣ ਜੇ ਐਡੇ ਮਰਦ ਨੇ ਤੇ ਹੁਣ ਫਿਰ ਪਿਓ ਦੇ ਪੁੱਤ ਨੇ, ਫਿਰ ਖਰੀਦਣ ਨਾ, ਕਿਸੇ ਕਿ ਜਾ ਕੇ ਮੰਡੀ 'ਚ ਨਾ ਜਾਣ, ਫਿਰ ਹੁਣ ਅਡਾਨੀਆਂ ਦੇ ਸਟੋਰ 'ਚ ਜਾਣ ਤੇ ਉਦੋਂ ਬਾਅਦ ਆਪਣੇ ਕੋਠੇ ਤੇ ਕਣਕ ਬੀਜ ਕੇ ਵਿਖਾਉਣ।
ਬਿਲਕੁਲ ਹਾਂ, ਬਿਲਕੁਲ ਬਿਲਕੁਲ, ਹਾਂ,
ਫਿਰ ਦਿਖਾ ਦਿਓ, ਫਿਰ ਜੇ ਮਰਦੇ ਹੋ ਤਾਂ ਪੁਗਾਇਓ ਤੇ ਜੇ ਮੁਰਦੇ ਹੋ ਤੇ ਫਿਰ ਗੱਲ ਕਰਕੇ ਸੋਚਿਆ ਕਰੋ।
ਦਿਖਾਉਣ, ਬਿਲਕੁਲ ਦਿਖਾਉਣ ਜੀ। ਸੋ ਭਾਈ ਸਾਹਿਬ ਦਾ ਕਹਿਣਾ ਇਹੀ ਹੈ ਵੀ ਜੇ ਬਚਨ ਕੀਤਾ ਤਾਂ ਫਿਰ ਉਹਨੂੰ ਕਰਕੇ ਵੀ ਦਿਖਾਓ, ਜੇ ਪਿਓ ਦੇ ਪੁੱਤ ਹੈਗੇ ਹੋ। ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ, ਆਪ ਜੀ ਦਾ ਸਮਾਂ ਲਿਆ, ਆਪ ਜੀ ਦਾ ਬਹੁਤ ਕੀਮਤੀ ਸਮਾਂ ਹੈ। Khalsa Prachar Mission YouTube channel ਤੇ ਬਹੁਤ ਬਹੁਤ ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।